NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਮਾਣਯੋਗ ਸਹਾਇਕ ਆਯੁਕਤ ਰਾਜ ਕਰ ਡਾਕਟਰ ਹਰਪ੍ਰੀਤ ਸਿੰਘ ਦੀਆਂ ਹਦਾਇਤਾਂ ਤੇ ਅੱਜ ਸਥਾਨਕ ਜਵਾਹਰ ਨਗਰ ਕੈਂਪ ਵਿੱਚ ਅੱਜ ਰਾਜ ਕਰ ਅਫਸਰ ਐਚ.ਐਸ. ਡਿੰਪਲ ਦੀ ਅਗਵਾਈ ਹੇਠ ਕਰ ਨਿਰੀਖਕ ਸ਼੍ਰੀ ਤਰਸੇਮ ਸਿੰਘ ਅਤੇ ਸ਼੍ਰੀ ਹਰਜੀਤ ਸਿੰਘ ਫੌਜੀ ਦੀ ਮੌਜੂਦਗੀ ਵਿੱਚ ਗਰੋਸਰੀ ਐਸੋਸੀਏਸ਼ਨ ਨਾਲ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਰਜਿੰਦਰ ਗਰੋਵਰ, ਜਨਰਲ ਸਕੱਤਰ ਸ਼੍ਰੀ ਡੂੰਗਰ ਸਿੰਘ ਸਰਤਾਜ ਅਤੇ ਚੇਅਰਮੈਨ ਸ਼੍ਰੀ ਇੰਦਰਪਾਲ ਸਿੰਘ ਮੌਜੂਦ ਸਨ। ਕਰ ਅਫਸਰ ਸਰਦਾਰ ਐਚ.ਐਸ. ਡਿੰਪਲ ਦੁਆਰਾ ਵਪਾਰੀਆਂ ਨਾਲ ਗੱਲਬਾਤ ਕਰਦਿਆਂ ਹਦਾਇਤ ਕੀਤੀ ਕਿ ਸਭ ਦੁਕਾਨਾਂ ਤੇ ਅੱਗੇ GST number ਲਿਖ ਕੇ ਲਗਾਇਆ ਜਾਵੇ ਤੇ ਜੇਕਰ ਉਹਨਾਂ ਕੋਲ ਕੰਪੋਜੀਸ਼ਨ ਸਕੀਮ ਅਧੀਨ ਨੰਬਰ ਹੈ ਤਾਂ ਇਸ ਦਾ ਵੀ ਵਿਸ਼ੇਸ਼ ਜ਼ਿਕਰ ਕੀਤਾ ਜਾਵੇ। ਜਿਨ੍ਹਾਂ ਵਪਾਰੀਆਂ ਕੋਲ GST number ਨਹੀਂ ਹੈ, ਉਹ ਭਾਵ ਉਹਨਾਂ ਨੇ ਅਜੇ ਤੱਕ ਪੰਜੀਕਰਨ ਨਹੀਂ ਕਰਵਾਇਆ ਪਰ ਉਹ ਕਰ ਦੇ ਘੇਰੇ ਵਿੱਚ ਆਉਂਦੇ ਹਨ, ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ GST number ਲੈਣ ਦੀ ਸਖਤ ਹਦਾਇਤ ਕੀਤੀ ਗਈ ਹੈ। ਨੰਬਰ ਹੋਣ ਦੇ ਬਾਵਜੂਦ ਦੁਕਾਨ ਦੇ ਬਾਹਰ ਨੰਬਰ ਡਿਸਪਲੇ ਨਾ ਕਰਨ ਵਾਲਿਆਂ ਅਤੇ ਨੰਬਰ ਲੈਣ ਦੀ ਯੋਗਤਾ ਦੇ ਬਾਵਜੂਦ ਨੰਬਰ ਨਾ ਲੈਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੀ ਤਾੜਨਾ ਕਰਦਿਆਂ ਉਹਨਾਂ ਕਿਹਾ ਕਿ ਅਗਲੇ ਹਫ਼ਤੇ ਤੋਂ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਆਰੰਭੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਜਿਨ੍ਹਾਂ ਵਪਾਰੀਆਂ ਨੇ ਆਪਣਾ ਮਾਲ ਗੋਦਾਮਾਂ ਵਿੱਚ ਜਾਂ ਘਰਾਂ ਵਿੱਚ ਵੀ ਰੱਖਿਆ ਹੋਇਆ ਹੈ ਪਰ ਇਸ ਬਾਰੇ ਵਿਭਾਗ ਨੂੰ ਜਾਣਕਾਰੀ ਨਹੀਂ ਦਿੱਤੀ, ਉਹ ਵੀ ਆਪਣੇ ਪੋਰਟਲ ਰਾਹੀਂ ਸੋਧ ਦੀ ਅਰਜ਼ੀ ਦੇ ਕੇ ਇਹ ਅਮੈਂਡਮੈਂਟ 2-3 ਦਿਨਾਂ ਦੇ ਅੰਦਰ ਅੰਦਰ ਕਰਵਾ ਲੈਣ। ਇਸ ਤੋਂ ਇਲਾਵਾ GST ਦੀਆਂ 2017-18 ਤੇ 18-19 ਦੀਆਂ ਅਸੈਸਮੈਂਟਾਂ ਵਿੱਚ ਲੱਗੇ ਜੁਰਮਾਨੇ ਅਤੇ ਵਿਆਜ ਦੀ ਸੰਪੂਰਨ ਮੁਆਫੀ ਲਈ ਵਿਭਾਗ ਵੱਲੋਂ ਜਾਰੀ ਐਮਨੈਸਟੀ ਯੋਜਨਾ ਬਾਰੇ ਵੀ ਖੁੱਲ੍ਹ ਕੇ ਅਤੇ ਵਿਸਥਾਰ ਨਾਲ ਦੱਸਿਆ ਗਿਆ। ਉਹਨਾਂ ਇਨਕਸ਼ਾਫ ਕੀਤਾ ਕਿ ਇਸ ਯੋਜਨਾ ਅਧੀਨ ਵਪਾਰੀਆਂ ਵੱਲੋਂ ਸਿਰਫ SPL 1 ਅਤੇ 2 ਫਾਰਮ ਭਰਨੇ ਨੇ। ਉਹਨਾਂ ਰੇਖਾਂਕਿਤ ਕੀਤਾ ਕਿ DRC 3 ਭਰਨ ਸਮੇਂ ਡ੍ਰੌਪ ਡਾਊਨ ਵਿੱਚ ਵਲੰਟੀਅਰੀ ਜਾਂ ਅਦਰਜ਼ ਭਰਨਾ ਲਾਜ਼ਮੀ ਹੈ, ਨਹੀਂ ਤਾਂ 3A ਨਹੀਂ ਭਰਿਆ ਜਾ ਸਕਦਾ, ਇਹ ਅਤੀ ਲਾਜ਼ਮੀ ਹੈ। ਇਸ ਮੌਕੇ ਤੇ ਐਸੋਸੀਏਸ਼ਨ ਵੱਲੋਂ ਸਥਾਨਕ ਕਰ ਅਫਸਰ ਦਾ ਉਹਨਾਂ ਦੇ ਮਿਲਾਪੜੇ ਸੁਭਾਅ ਤੇ ਸਰਕਾਰੀ ਕਰ ਵਧਾਉਣ ਲਈ ਕੀਤੇ ਯਤਨਾਂ ਕਰਕੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ ਐਸੋਸੀਏਸ਼ਨ ਦੇ ਹੋਰ ਅਹੁਦੇਦਾਰ ਅਤੇ ਮੈਂਬਰਾਂ ਸਾਹਿਬਾਨ, ਸਮੁੱਚਾ ਸਟਾਫ ਵੀ ਮੌਜੂਦ ਸੀ, ਜਿਨ੍ਹਾਂ ਵਿੱਚ ਸ਼੍ਰੀ ਕਰ ਨਿਰੀਖਕ ਮੈਡਮ ਗੁਰਸਿਮਰਨ ਕੌਰ ਅਤੇ ਕਰ ਨਿਰੀਖਕ ਸ਼੍ਰੀ ਸਾਹਿਲ ਕੁਮਾਰ ਦੇ ਨਾਮ ਗੌਰਤਲਬ ਹਨ।